ਅੱਜ ਤਰੀਕ ਹੈਗੀ ਆ ਜੀ ਬਾਰਾਂ ਮਾਰਚ ਦੋ ਹਜ਼ਾਰ ਚੌਵੀ। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਚਾਰ ਸਿਗਨਲ ਮਿਲੇ ਸੀਗੇ ਜੀ। ਪਹਿਲਾ ਕਾਲ ਸਾਈਡ ਦਾ ਸੀਗਾ, ਅਸੀਂ ਖੁਦ ਟ੍ਰੇਡ ਕੀਤਾ। ਇੱਥੇ ਸਾਨੂੰ ਸ਼ਾਰਟ ਸਿਗਨਲ ਮਿਲਿਆ ਸੀ, ਬਟ ਅਸੀਂ ਟ੍ਰੈਂਡ ਦੇ ਅਗੇਂਸਟ ਟ੍ਰੇਡ ਨਹੀਂ ਸੀ ਕਰਨਾ ਚਾਹੁੰਦੇ, ਤਾਂ ਜਿਨ੍ਹਾਂ ਨੇ ਪੁੱਟ ਚੱਕਣੀ ਸੀ ਉਹਨਾਂ ਨੂੰ ਜ਼ਰੂਰ ਕਹਤਾ ਸੀ ਜੀ ਇਸ ਲੈਵਲ ਤੋਂ ਤੁਸੀਂ ਪੁੱਟ ਚੱਕ ਸਕਦੇ ਹੋ। ਸੋ ਇਸ ਇੱਥੇ ਵੀ ਕਾਫੀ ਵਧੀਆ ਪ੍ਰੋਫਿਟ ਜਨਰੇਟ ਹੋਇਆ। ਉਸ ਤੋਂ ਬਾਅਦ ਇੱਕ ਕਾਲ ਸਾਈਡ ਦੀ ਟ੍ਰੇਡ ਬਣੀ ਇੱਥੇ, ਜਿਹੜੀ ਬਹੁਤ ਜ਼ਿਆਦਾ ਫਾਸਟ ਸੀਗੀ, ਸਿਗਨਲ ਵੀ ਨਹੀਂ ਦਿੱਤਾ ਗਿਆ, ਤਾਂ ਕਰਕੇ ਇਹਨੂੰ ਅਸੀਂ ਦੱਸਿਆ ਹੀ ਨਹੀਂ ਟ੍ਰੇਡ ਨੂੰ, ਇਹ ਟ੍ਰੇਡ ਮਿਸ ਹੋ ਗਈ ਸੀ। ਉਸ ਤੋਂ ਬਾਅਦ ਕਾਲ ਸਾਈਡ ਦੀ ਟ੍ਰੇਡ ਇੱਕ ਇਸ ਲੈਵਲ ਦੇ ਕਰੀਬ ਬਣੀ ਸੀ ਜੀ। ਇੱਥੇ ਮੰਨ ਲਓ ਟ੍ਰੇਡ ਵਗੈਰਾ ਇੱਕ ਅੱਧੇ ਜਾਣੇ ਨਹੀਂ ਕਰੀ, ਜ਼ਿਆਦਾ ਟ੍ਰੇਡ ਵਗੈਰਾ ਨਹੀਂ ਕਰੀ ਕਿਸੇ ਨੇ, ਤੇ ਉਹ ਪ੍ਰੋਫਿਟੇਬਲ ਟ੍ਰੇਡ ਹੋਈ। ਠੀਕ ਆ ਜੀ, ਥੋੜਾ ਕੌਨਫੀਡੈਂਸ ਲੈਵਲ ਇੱਥੇ ਲੋ ਸੀਗਾ। ਸੋ ਓਵਰਆਲ ਆ ਜਿਹੜਾ ਡੇ ਹੈਗਾ ਜੀ, ਅੱਜ ਗ੍ਰੀਨ ਦੇ ਵਿੱਚ ਹੀ ਕਲੋਜ਼ ਹੋਇਆ। ਸੋ ਇਹ ਟ੍ਰੇਡਸ ਵਗੈਰਾ ਅਸੀਂ ਕੋਈ WhatsApp group ਜਾਂ Telegram channel ਦੇ ਉੱਤੇ ਨਹੀਂ ਦਿੰਦੇ, ਕੋਈ ਵੀ ਮੇਰਾ ਵੀਰ ਇਸ ਨੂੰ ਜੁਆਇਨ ਕਰ ਸਕਦਾ ਜੀ। YouTube ਦੇ ਉੱਤੇ ਲਾਈਵ ਸਟ੍ਰੀਮ ਆ ਜਿਹੜੀ ਨੌ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਕਰੀ ਜਾਂਦੀ ਆ। ਸੋ YouTube channel.